ਅਤੇ ਸਿਦਕ ਦੀ ਸਿੱਖੀ ਬਾਬਾ ਦੀਪ ਸਿੰਘ ਜੀ ਨੇ ਸਿਦਕ ਕੀਤਾ ਸੀ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਅਸੀਂ ਜਾ ਕੇ ਆਪ ਦਾ ਸਿਰ ਦੇਣਾ ਤਰਨਤਾਰਨ ਸਾਹਿਬ ਇਸ਼ਨਾਨ ਕਰਕੇ। ਜਿਸ ਵੇਲੇ ਚੱਬੇ ਦੇ ਪਾਸ ਸੀਸ ਉਤਰ ਗਿਆ, ਨਿਸ਼ਾਨ ਸਾਹਿਬ ਲੱਗਾ ਬਾਬੇ ਜੀ ਦੀ ਯਾਦਗਾਰ। ਉੱਥੇ ਸਿੰਘ ਨੱਥਾ ਸਿੰਘ ਮੀਰ ਜਥੇਦਾਰ ਸੀ ਨਾਲ ਦਾ, ਉਹਨ ਬੋਲੀ ਮਾਰੀ, ਕਹਿੰਦੇ ਬਾਬਾ ਤੈਂ ਕਿਹਾ ਸੀ ਹਰਿਮੰਦਰ ਸਾਹਿਬ 'ਚ ਸਿਰ ਦੇਣਾ ਹੈ, ਤਿੰਨ ਕੋਹ ਉਰੇ ਹੀ ਜਵਾਬ ਦੇ ਦਿੱਤਾ। ਉਸੇ ਵੇਲੇ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਸਿਰ ਰੱਖ ਲਿਆ ਤੇ ਉਵੇਂ ਖੰਡਾ ਵਾਹੁੰਦੇ ਤਿੰਨ ਕੋਹ ਉਵੇਂ ਗਏ। ਉੱਥੇ ਸਾਧ ਸੰਗਤ ਜੀ ਚਲੇ ਗਏ ਅੰਮ੍ਰਿਤਸਰ ਸਾਹਿਬ ਸਰੋਵਰ ਦੇ ਕਿਨਾਰੇ, ਜਿਹੜਾ ਬੁੰਗਾ ਬਣਿਆ ਸ਼ਹੀਦ ਬੁੰਗਾ ਬਾਬੇ ਦੀਪ ਸਿੰਘ ਦਾ, ਚੌੜੀ ਸਿਲਾ ਹੈ। ਇੱਥੇ ਅੱਗੇ ਨਿਸ਼ਾਨ ਹੁੰਦਾ ਸੀ ਅਕਾਲੀ ਲਹਿਰ ਤੋਂ ਪਹਿਲਾਂ, ਹੁਣ ਉੱਥੇ ਕੱਲੀ ਚੌੜੀ ਸਿਲਾ ਹੈ ਨਿਸ਼ਾਨੀ ਦੀ। ਉੱਥੇ ਕਿਹਾ ਬਾਬਾ ਤੇਰਾ ਬਚਨ ਪੂਰਾ ਹੋ ਗਿਆ, ਹੁਣ ਸਰੋਵਰ ਦੇ ਕਿਨਾਰੇ ਤੇ ਆ ਗਏ। ਉੱਥੇ ਹੀ ਸਿਰ ਰੱਖ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕ ਦਿੱਤਾ। ਲਓ ਮਹਾਰਾਜ ਤੁਹਾਡੀ ਅਮਾਨਤ ਸੀ ਸਿਰ। ਇਹੋ ਜਿਹਾ ਸਿਦਕ, ਇਹ ਜੋ ਸਿਦਕ ਕਰਦਾ ਉਹਦਾ ਗੁਰੂ ਸਾਹਿਬ ਪੂਰਾ ਕਰ ਦਿੰਦੇ ਆ ਸਾਧ ਸੰਗਤ ਜੀ।